ਸਤਿਕਾਰਯੋਗ ਦੋਸਤੋ, ਆਹ ਦੋਨਾਂ ਤਸਵੀਰਾਂ ਨੂੰ ਧਿਆਨ ਨਾਲ ਦੇਖੋ। ਇੱਕ ਤਸਵੀਰ ਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਸੁੱਤਾ ਪਿਆ ਰਾਤ ਨੂੰ ਤੇ ਕਿਸੇ ਪਬਲਿਕ, ਜਾਣੀ ਜਨਤਕ ਥਾਂ ਦੇ ਉੱਤੇ, ਪਬਲਿਕ ਪਲੇਸ ਦੇ ਉੱਤੇ ਸੁੱਤਾ ਪਿਆ ਤੇ ਬੇ+ਵਿਸ਼ਵਾਸੀ ਦੇ ਮਾਹੌਲ ਦੇ ਵਿੱਚੋਂ ਉਸ ਬੰਦੇ ਦੇ ਦਿਮਾਗ ਨੇ ਕੰਮ ਕੀਤਾ ਕਿ ਜੇ ਰਾਤ ਨੂੰ ਜਦੋਂ ਮੈਂ ਚੱਪਲਾਂ ਲਾਹ ਕੇ ਸੌਂਗਾ, ਕੋਈ ਚੱਕ ਕੇ ਨਾ ਲੈ ਜੇ ਕਿਤੇ। ਤੇ ਉਹਨੇ ਆਪਦੀਆਂ ਚੱਪਲਾਂ ਜਿਹੜੀਆਂ ਹੈਗੀਆਂ ਆਪਣੇ ਨਾਲੇ ਦੇ ਨਾਲ ਹੀ ਬੰਨ੍ਹ ਲਈਆਂ, ਤਾਂ ਜੋ ਜਦੋਂ ਕੋਈ ਬੰਦਾ ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰੇਗਾ ਤਾਂ ਹਿੱਲ-ਜੁਲ ਹੋਏਗੀ ਤੇ ਮੈਨੂੰ ਜਾਗ ਆ ਜਾਏਗੀ, ਮੇਰੀਆਂ ਚੱਪਲਾਂ ਬਚ ਰਹਿਣਗੀਆਂ। ਇਸੇ ਤਰ੍ਹਾਂ ਦੂਜਾ ਜਿਹੜਾ ਚਾਰ ਕੁਰਸੀਆਂ ਜੋੜ ਕੇ ਸੁੱਤਾ ਪਿਆ ਹੈਗਾ ਬੰਦਾ, ਕੋਈ ਕਾਮਾ ਲੱਗਦਾ, ਲੱਗਦਾ ਵੀ ਕਿਸੇ ਟੈਂਟ ਵਾਲੀ ਜਗ੍ਹਾ ਦੇ ਉੱਤੇ ਕਿਤੇ ਪਿਆ ਉਹ, ਤੇ ਉਹ ਚਾਰ ਕੁਰਸੀਆਂ ਜੋੜੀਆਂ ਹੋਈਆਂ ਤੇ ਉਹਨੇ ਆਪਣੀ ਇੱਕ ਜੁੱਤੀ ਕੁਰਸੀ ਦੇ ਇੱਕ ਪਾਵੇ ਥੱਲੇ ਤੇ ਦੂਜੀ ਜੁੱਤੀ ਕੁਰਸੀ ਦੇ ਦੂਜੇ ਪਾਵੇ ਥੱਲੇ ਦੱਬ ਦਿੱਤੀ ਹੈ, ਨੱਪਤੀ ਹੈ ਤੇ ਉੱਤੇ ਆਪ ਪੈ ਗਿਆ। ਇਹਦਾ ਵੀ ਬਿਲਕੁਲ ਉਹੀ ਫਾਰਮੂਲਾ ਹੈਗਾ ਵੀ ਜੇ ਕੋਈ ਜੁੱਤੀ ਚੱਕਣ ਦੀ ਕੋਸ਼ਿਸ਼ ਕਰੂਗਾ ਤਾਂ ਫੇਰ ਜਿਹੜਾ ਹੈਗਾ ਉਹ ਕੁਰਸੀ ਤੇ ਹਿਲਾਊਗਾ ਹੀ ਨਾ, ਤੇ ਕੁਰਸੀ ਜਦੋਂ ਹਿੱਲੂਗੀ ਤੇ ਮੈਨੂੰ ਜਾਗ ਆ ਜਾਊਗੀ ਤੇ ਮੇਰੀ ਇਹ ਜਿਹੜੀ ਜੁੱਤੀ ਉਹ ਬਚ ਰਹੂਗੀ। ਜਾਣੀ ਇਸ ਤਰ੍ਹਾਂ ਦਾ ਬੇ+ਵਿਸ਼ਵਾਸੀ ਵਾਲਾ ਜਿਹੜਾ ਮਾਹੌਲ ਹੈ, ਉਹ ਸਾਡੇ ਵਿੱਚ ਬਣਿਆ ਹੋਇਆ ਹੈ। ਤੇ ਅਸੀਂ ਭੋਗਾਂ ਦੇ ਉੱਤੇ ਵੀ ਜਾਂਦੇ ਹਾਂ, ਮੈਂ ਕਈ ਲੋਕਾਂ ਨੂੰ ਇਹ ਕਹਿੰਦਿਆਂ ਸੁਣਿਆ ਵੀ ਜਿੱਥੇ ਬਹੁਤੀ ਭੀੜ ਭੜੱਕਾ ਹੁੰਦਾ, ਰਸ਼ ਹੁੰਦਾ ਜ਼ਿਆਦਾ ਭੋਗਾਂ ਦੇ ਉੱਤੇ, ਤੇ ਉਹ ਜੁੱਤੀਆਂ ਲਾਹੁੰਦੇ ਨੇ ਨਾ ਜਦੋਂ, ਇੱਕ ਜੁੱਤੀ ਕਹਿਣਗੇ ਇੱਥੇ ਲਾਹ ਦਿਓ, ਇੱਕ ਦੂਜੀ ਥਾਂ ਦੂਰ ਜਾ ਕੇ ਲਾਹੋ, ਤਾਂ ਜੋ ਦੋਨੋਂ ਜੁੱਤੀਆਂ ਜੇ ਇਕੱਠੀਆਂ, ਤੁਹਾਡੀ ਜੁੱਤੀ ਚੰਗੀ ਕਿਸਮ ਦੀ ਹੈ, ਜੇ ਤੁਸੀਂ ਦੋਨੋਂ ਜੁੱਤੀਆਂ ਇਕੱਠੀਆਂ ਲਾਹਤੀਆਂ ਤੇ ਉਹ ਚੱਕਣੀਆਂ ਸੌਖੀਆਂ ਹੁੰਦੀਆਂ ਤੇ ਅਗਲਾ ਲੈ ਜਾਂਦਾ ਚੁੱਕ ਕੇ। ਜਾਣੀ ਇਸ ਤਰ੍ਹਾਂ ਦਾ ਇਹ ਜਿਹੜਾ ਚਰਿੱਤਰ ਹੈ, ਇਹ ਸਾਡੇ ਸਮਾਜ ਦੇ ਵਿੱਚ ਕੁਛ ਲੋਕਾਂ ਦਾ ਸਾਨੂੰ ਨਜ਼ਰ ਆਉਂਦਾ ਹੈ ਵੀ ਇਸ ਤਰ੍ਹਾਂ ਵੀ ਵਾਪਰ ਜਾਂਦਾ ਹੈ। ਔਰ ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਕਿ ਸਾਡੇ ਪੰਜਾਬ ਦਾ ਇੱਕ ਵੱਡਾ ਸਿਆਸਤਦਾਨ, ਉਹਦੀ ਮਾਂ ਦਾ ਭੋਗ ਸੀਗਾ। ਉਹਦੀ ਮਾਂ ਦੇ ਭੋਗ ਦੇ ਉੱਤੇ ਜਦੋਂ ਲੋਕ ਸੀਗੇ, ਉਹ ਵੱਡਾ ਸਿਆਸਤਦਾਨ ਸੀਗਾ, ਅਮੀਰ ਸੀ ਬੰਦਾ, ਤੇ ਅਮੀਰ ਲੋਕਾਂ ਨੇ ਭੋਗ ਦੇ ਉੱਤੇ ਆਉਣਾ ਸੀਗਾ। ਲੋਕ ਭੋਗ ਦੇ ਉੱਤੇ ਆਏ, ਜਦੋਂ ਭੋਗ ਪਿਆ, ਅਰਦਾਸ ਹੋਈ, ਸਾਰਾ ਕੁਛ ਹੋਇਆ, ਵਾਪਸ ਆ ਕੇ ਜੁੱਤੀਆਂ ਪਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤਾਂ ਦੇਖਿਆ ਸੀ ਕਿ ਕੋਈ ਬੋਰੀਆਂ ਦੀਆਂ ਬੋਰੀਆਂ ਭਰ ਕੇ, ਬੋਰੀਆਂ ਦੀਆਂ ਬੋਰੀਆਂ ਭਰ ਕੇ ਜਿਹੜਾ ਸੀਗਾ ਉਹ ਚੁੱਕ ਕੇ ਲੈ ਗਏ ਉਹਨਾਂ ਦੀਆਂ ਜੁੱਤੀਆਂ, ਤੇ ਉਹਨਾਂ ਨੂੰ ਨੰਗੇ ਪੈਰੀਂ ਆਪੋ ਆਪਣੀਆਂ ਕਾਰਾਂ ਦੇ ਵਿੱਚ ਬੈਠਣਾ ਪਿਆ ਤੇ ਨੰਗੇ ਪੈਰੀਂ ਉੱਥੋਂ ਜਾਣਾ ਪਿਆ। ਜਾਣੀ ਇਸ ਤਰ੍ਹਾਂ ਦਾ ਜਿਹੜਾ ਹਾਲ ਹੈ, ਇਹ ਸਾਡੇ ਸਮਾਜ ਦੀ ਇੱਕ ਛੋਟੀ ਜਿਹੀ ਇਹ ਉਦਾਹਰਨ ਲੱਗਦੀ ਤਾਂ ਛੋਟੀ ਜਿਹੀ ਹੈ, ਪਰ ਇਹਦੇ ਵਿੱਚ ਇੱਕ ਵੱਡਾ ਸੁਨੇਹਾ ਪਿਆ ਹੈਗਾ ਇਹਨਾਂ ਦੋਨਾਂ ਤਸਵੀਰਾਂ ਦੇ ਵਿੱਚ ਕਿ ਸਾਡੇ ਜਿਹੜੇ ਸਮਾਜ ਦੇ ਅੰਦਰ ਜਿਹੜਾ ਇਹ ਵਰਤਾਰਾ ਚੱਲ ਰਿਹਾ ਹੈ, ਇਹ ਸਾਡੇ ਚਰਿੱਤਰ ਦੀ ਇੱਕ ਮਤਲਬ ਉਹ ਪੇਸ਼ ਕਰਦਾ ਹੈ, ਉਹ ਇੱਕ ਉਦਾਹਰਨ ਹੈ ਇਹ ਵੀ ਅਸੀਂ ਕਿੱਥੇ ਜੇ ਖੜ੍ਹੇ ਹਾਂ, ਕਿਵੇਂ ਜੇ ਖੜ੍ਹੇ ਹਾਂ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਸਮਾਜ ਦੇ ਵਿੱਚ ਜੇ ਵਾਪਰਨਗੀਆਂ ਤਾਂ ਕੁਦਰਤੀ ਤੌਰ ਦੇ ਉੱਤੇ ਹੈ ਕਿ ਜਦੋਂ ਹੋਰ ਕੋਈ ਬੰਦਾ ਇਸ ਨੂੰ ਵੇਖੇਗਾ, ਕੋਈ ਬਾਹਰਲਾ ਬੰਦਾ ਵੇਖੇਗਾ, ਤਾਂ ਲਾਜ਼ਮੀ ਉਹ ਸਾਡੇ ਸਮਾਜ ਦੇ ਉੱਤੇ ਉਂਗਲ ਉਠਾਏਗਾ ਕਿ ਅਸੀਂ ਕਈ ਵਾਰੀ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹਾਂ ਬਹਾਦਰਾਂ ਦੀਆਂ ਹੋਣ ਦੀਆਂ ਤੇ ਉੱਚੇ ਚਰਿੱਤਰ ਦੀਆਂ ਗੱਲਾਂ, ਪਰ ਅਸਲ ਦੇ ਵਿੱਚ ਪ੍ਰੈਕਟਿਸ ਦੇ ਵਿੱਚ ਕਈ ਵਾਰੀ ਇਹ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਵਾਪਰ ਰਿਹਾ। ਤੇ ਦੂਸਰਾ ਮੇਰਾ ਇੱਕ ਮਿੱਤਰ, ਜਦੋਂ ਮੈਂ ਉਹਨੂੰ ਇਹ ਤਸਵੀਰਾਂ ਦਿਖਾਈਆਂ, ਉਹਨੇ ਇਹ ਵੀ ਕਿਹਾ ਕਿ ਯਾਰ, ਲੋਕ ਤਾਂ ਸਾਡੇ ਦੇਖੋ ਆਹ ਤਸਵੀਰਾਂ ਗਵਾਹੀ ਭਰਦੀਆਂ ਵੀ ਬਹੁਤ ਸਿਆਣੇ ਹੈ, ਬਹੁਤ ਚੁਸਤ ਹੈ, ਬਹੁਤ ਸਿਆਣੇ ਹੈ, ਹਰ ਗੱਲ ਤੋਂ ਅਵੇਅਰ ਹੈ, ਪਰ ਇਹੋ ਜਿਹੇ ਇੰਨੇ ਸਿਆਣੇ ਲੋਕ ਆ ਜਿਹੜੇ ਵੋਟਾਂ ਵੇਲੇ ਪਤਾ ਨਹੀਂ ਧੋਖਾ ਕਿਵੇਂ ਖਾ ਜਾਂਦੇ ਨੇਗੇ। 5 ਸਾਲਾਂ ਬਾਅਦ ਇਹ ਗੁੰਮਰਾਹ ਹੋ ਜਾਂਦੇ ਨੇ। ਕੋਈ ਨਸ਼ਿਆਂ ਵੱਟੇ ਵਿਕ ਜਾਂਦਾ, ਕੁਛ ਥੋੜ੍ਹੇ ਜਿਹੇ ਨੋਟਾਂ ਵੱਟੇ ਵਿਕ ਜਾਂਦਾ, ਕੋਈ ਧਰਮ ਜਾਂ ਜਾਤ ਦੇ ਨਾਂ 'ਤੇ ਉਲਝ ਜਾਂਦਾ ਉਹਨਾਂ ਦੇ ਜਾਲ ਦੇ ਵਿੱਚ, ਅਤੇ ਇਸ ਤਰ੍ਹਾਂ ਜਿਹੜਾ ਹੈਗਾ ਉਹਨਾਂ ਨੂੰ ਉਲਝਾ ਲਿਆ ਜਾਂਦਾ। ਲੋਕ ਤਾਂ ਇਹ ਬੜੇ ਸਿਆਣੇ ਆ। ਅਸਲ ਦੇ ਵਿੱਚ ਉਹਨੇ ਇਹਨਾਂ ਤਸਵੀਰਾਂ ਤੋਂ ਇਹ ਅੰਦਾਜ਼ਾ ਲਾਇਆ ਕਿ ਲੋਕ ਇਹ ਬਹੁਤ ਚੁਸਤ ਨੇ, ਸਿਆਣੇ ਨੇ, ਦਿਮਾਗੀ ਨੇ, ਪਰ 5 ਸਾਲਾਂ ਬਾਅਦ ਇਹ ਫੇਰ ਪਤਾ ਨਹੀਂ ਕਿਉਂ ਗੁੰਮਰਾਹ ਹੋ ਜਾਂਦੇ ਨੇ ਅਤੇ ਵੋਟਾਂ ਵੇਲੇ ਅਤੇ ਫੇਰ ਉਹੋ ਜਿਹੀਆਂ ਸਰਕਾਰਾਂ ਅਸੀਂ ਚੁਣ ਲੈਂਦੇ ਹਾਂ ਅਤੇ ਮੁੜ ਕੇ ਫੇਰ ਜਿਹੜਾ ਹੈਗਾ ਉਹੀ ਬਾਹਾਂ, ਉਹੀ ਕੁਹਾੜੀ, ਉਹੀ ਸਿਸਟਮ, ਉਹੀ ਸਾਰਾ ਕੁਛ ਚੱਲੀ ਜਾਂਦਾ ਰਹਿੰਦਾ ਹੈਗਾ ਅਤੇ ਫੇਰ 5 ਸਾਲ ਲੰਘ ਜਾਂਦੇ ਨੇ, ਫੇਰ ਅਗਲੇ 5 ਸਾਲ ਆਉਂਦੇ ਨੇ, ਫੇਰ ਉਹੀ ਕੁਛ ਵਾਪਰਦਾ। ਤੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਮੈਂ ਤੁਹਾਡੇ ਨਾਲ ਤਾਂ ਸਾਂਝੀਆਂ ਕੀਤੀਆਂ ਹੈਗੀਆਂ ਕਿ ਅਸੀਂ ਆਪਣੇ ਇਸ ਸਮਾਜ ਦੇ ਵਿੱਚ, ਚਰਿੱਤਰ ਦੇ ਵਿੱਚ ਸਾਨੂੰ ਕਿਵੇਂ ਸੁਧਾਰ ਕਰਨ ਦੀ ਲੋੜ ਹੈ, ਇਹਦੇ ਉੱਤੇ ਵੀ ਤੁਸੀਂ ਆਪਣੇ ਸੁਝਾਅ ਦੇਣੇ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।